ਸਤਿ ਸ਼੍ਰੀ ਅਕਾਲ, ਮੈਂ ਹਾਂ ਗੁਰਵਿੰਦਰ ਸੰਧੂ, ਤੁਸੀਂ ਦੇਖ ਰਹੇ ਹੋ Chakde T V। ਖਬਰ ਅੰਮ੍ਰਿਤਸਰ ਤੋਂ ਹੈ। ਡਾਕਟਰ RajKumarVerka Congress ਦੇ ਵਿਧਾਇਕ, ਉਹਨਾਂ ਨਾਲ ਜੁੜੀ ਹੋਈ ਖਬਰ ਹੈ। ਕੁੱਕ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਉਹਨਾਂ ਦਾ ਕੁੱਕ ਜਿਹੜਾ ਲੰਮੇ ਸਮੇਂ ਤੋਂ ਰਸੋਈ ਦਾ ਕੰਮ ਕਰਦਾ ਸੀਗਾ, ਰਸੋਈਆ ਦਾ ਕੰਮ ਕਰਦਾ ਸੀ, ਡਾਕਟਰ RajKumarVerka ਦੀ ਰਸੋਈ ਦੇ ਵਿੱਚ ਉਹਨਾਂ ਉਸ ਦੇ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ ਤੇ ਆਤਮ ਹੱਤਿਆ ਦੀ ਜਗ੍ਹਾ ਜਿਹੜੀ ਹੈ ਉਹ ਡਾਕਟਰ RajKumarVerka ਦਾ ਅੰਮ੍ਰਿਤਸਰ ਸਥਿਤ ਘਰ ਜਿਹੜਾ ਹੈ, ਉੱਥੇ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ। ਰਸੋਈਏ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ। ਇਸ ਬਾਬਤ ਜਾਣਕਾਰੀ ਜਿਹੜਾ ਕੁੱਕ, ਜਿਹੜਾ ਮ੍ਰਿਤਕ ਸੀਗਾ, ਉਸ ਦੇ ਪਰਿਵਾਰਿਕ ਮੈਂਬਰ ਤੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਇੱਕ ਸ਼ਖਸ ਨੇ ਮੀਡੀਆ ਦੇ ਨਾਲ ਸਾਂਝੀ ਕੀਤੀ। ਉਹਨਾਂ ਕਿਹਾ ਕਿ ਕੁੱਕ ਕਾਫੀ ਦਿਨ ਤੋਂ ਪਰੇਸ਼ਾਨ ਸੀਗਾ, ਜਿਹੜਾ ਮ੍ਰਿਤਕ ਸੀ ਉਹ ਕਾਫੀ ਦਿਨ ਤੋਂ ਪਰੇਸ਼ਾਨ ਚੱਲ ਰਿਹਾ ਸੀ, ਆਪਣੇ ਪਿਤਾ ਦਾ ਇਲਾਜ ਕਰਾ ਰਿਹਾ ਸੀਗਾ। ਉਸ ਦੇ ਪਿਤਾ ਜਿਹੜੇ ਉਹ ਬਿਮਾਰ ਰਹਿੰਦੇ ਸੀਗੇ ਤੇ ਪਰਿਵਾਰਿਕ ਸਮੱਸਿਆ ਦੇ ਚੱਲਦੇ ਸਹੀ ਢੰਗ ਨਾਲ ਉਹ ਆਪਣਾ ਆਪਣੇ ਪਰਿਵਾਰ ਦਾ ਇਲਾਜ ਜਿਹੜਾ ਉਹ ਨਹੀਂ ਕਰਵਾ ਪਾ ਰਿਹਾ ਸੀ ਤੇ ਉਸਨੇ ਤੰਗ ਪਰੇਸ਼ਾਨੀ ਦੇ ਚੱਲਦੇ ਆਤਮ ਹੱਤਿਆ ਕਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਹਨਾਂ ਕਿਹਾ ਕਿ ਡਾਕਟਰ RajKumarVerka ਦੇ ਨਾਲ ਕੋਈ ਵੀ ਉਹਨਾਂ ਦਾ ਰੇੜਕਾ ਨਹੀਂ ਸੀ ਜਾਂ ਫਿਰ ਇੱਥੇ ਕੋਈ ਵੀ ਪ੍ਰੋਬਲਮ ਨਹੀਂ ਸੀਗੀ ਜਿੱਥੇ ਉਹ ਕੰਮ ਕਰਦਾ ਸੀਗਾ। ਇੱਥੇ ਬਿਲਕੁਲ ਸੁਖਾਵੇਂ ਮਾਹੌਲ ਦੇ ਵਿੱਚ ਕੰਮ ਕਰਦਾ ਸੀਗਾ, ਪਰ ਉਸ ਨੂੰ ਪਰਿਵਾਰਿਕ ਸਮੱਸਿਆ ਤੋਂ ਦੇ ਚੱਲਦੇ ਜਿਹੜਾ ਉਹ ਤੰਗ ਪਰੇਸ਼ਾਨ ਰਹਿੰਦਾ ਸੀਗਾ। ਇਸ ਦੇ ਚੱਲਦੇ ਉਸਨੇ ਜਿਹੜੀ ਉਹ ਆਤਮ ਹੱਤਿਆ ਕਰ ਲਈ ਹੈ। ਤੇ ਆਓ ਦੇਖਦੇ ਹਾਂ ਕੀ ਕੁਝ ਕਿਹਾ ਉਸਦੇ ਸਾਥੀ ਕੁੱਕ ਨੇ ਤੇ ਉਸਦੇ ਪਰਿਵਾਰਿਕ ਮੈਂਬਰ ਨੇ।
ਹੋਇਆ ਥੋੜਾ ਦੱਸੋਗੇ?
अ, वैसे कोई परेशानी कोई नहीं था, चंगा भला काम कर रहा था।
हम्म।
तो हमें ना कोई परेशानी बताया ना कुछ। अ, शाम के टाइम उसने अ, जब रेस्ट करके रो- घर से आया अपने रूम से, तो उसके बाद उसने किचन पे आके थोड़ा बहुत काम किया। उसके बाद बाहर निकला तो कोई किसी को पता नहीं लगा।
कितनी उम्र थी उसकी, कितनी देर से काम करता था?
और लगभग से उम्र तो से तीस पैंतीस के होगा।
तो कितने साल से काम करता था रसोई में?
ये तो मेरे को पता नहीं है क्यों, ये मेरे एग्जैक्टली पता नहीं है, और वो तो साहब लोग से पता चला।
दस पंद्रह साल हो चुके हैं। तो आप क्या काम करते वहां पे?
वहाँ मैं भी कुक हूँ साहब के पास, चंडीगढ़ के लिए, वो इधर के लिए।
अच्छा, वो इधर के लिए है।
हाँ जी।
तो अ, कोई परेशानी तो नहीं रहती थी उसको, बीमार हो गया या कुछ ऐसा नहीं हुआ?
नहीं, हम मैंने मेरे मेरे तो अभी अभी एक महीना हो गए। हाँ, मैंने नहीं देखा।
तो खुदकुशी की है उसने या फिर अटैक हुआ कुछ?
हाँ, नहीं नहीं, वो तो वो लटका हुआ मिला ऊपर।
ऊपर लटका हुआ था, अ, फ- फंदा लगाया था?
हाँ जी, हाँ जी। हाँ जी, हाँ जी।
अच्छा, फंदा लगाया था।
हाँ जी।
सो परिवार, उसके परिवार आ गए हैं?
हाँ, परिवार सबको दिखाया है, सब कुछ।
हाँ हाँ, आ गए परिवार लोग।
हाँ जी, हाँ जी।
तो पुलिस वालों क्या आगे जांच की जा रही है अब तक?
वो हमें भी पता नहीं है, अब पोस्टमार्टम आएगा तभी पता चलेगा।
पोस्टमार्टम मतलब ये पक्का है कि फंदा लगाया था उसने।
हाँ। हाँ जी, हाँ जी, हाँ जी।
अ, कौन से कमरे में जहां पे वो काम करता रसोई
नहीं नहीं, वो ऊपर टॉप में जाके।
टॉप में जाके फंदा लगा लिया, रस्सी से या कपड़े से?
हाँ जी। और रस्सी कपड़े हमें मैंने नहीं देखा।
हाँ,
आ, क्या था उसमें, कुछ होगा।
कपड़े हो गए या कुछ रस्सी।
तो आपको किसने बताया कि फंदा लगा लिया? आपने देखा नहीं?
वो दूसरा छोटू लड़का था, फोन लगा रहे थे हम कि किधर गया, काम के टाइम था शाम को, तो फोन लगाते लगाते तो आए नहीं, तो फोन लगाते लगाते फिर उसने ऊपर रेस्ट रूम भी था उनके, तो रेस्ट कर रहा होगा बोल के उनको भेजा।
हाँ। अच्छा। हम्म। हाँ हाँ।
तो
कोई परेशानी थी कभी बताई उसने?
नहीं, हमें ऐसे कोई परेशानी कुछ नहीं बताया।
हम्म।
हाँ जी।
ਉਧਰ ਪੁਲਿਸ ਨੇ ਵੀ ਇਸ ਬਾਬਤ ਜਿਹੜੀ ਉਹ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ। ਪੁਲਿਸ ਮੁਤਾਬਿਕ ਇੱਕ ਸੌ ਚੁਹੱਤਰ ਦੀ ਸੀਆਰਪੀਸੀ ਦੀ ਧਾਰਾ ਇੱਕ ਸੌ ਚੁਹੱਤਰ ਅਧੀਨ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ ਹੈ ਤੇ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਘਟਨਾ ਦੇ ਪਿੱਛੇ ਕਾਰਨ ਕੀ ਸੀਗਾ, ਸੁਸਾਈਡ ਦੇ ਪਿੱਛੇ ਕਾਰਨ ਕੀ ਸੀਗਾ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾ ਦਿੱਤਾ ਗਿਆ ਹੈ ਤੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਘਟਨਾ ਸਥਾਨ ਤੇ ਪਹੁੰਚ ਗਏ ਨੇ। ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲੈਣ ਤੋਂ ਬਾਅਦ ਹੀ ਜਿਹੜੀ ਕਾਰਵਾਈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਪੀੜਿਤ ਪਰਿਵਾਰ ਜਿਹੜਾ ਉਸ ਦੇ ਬਿਆਨ ਵੀ ਦਰਜ ਕਰ ਲਏ ਗਏ ਨੇ। ਤੇ ਪੁਲਿਸ ਨੇ ਇਸ ਬਾਬਤ ਕੀ ਕੁਝ ਕਿਹਾ ਸੀਗਾ, ਇੱਕ ਤੁਸੀਂ ਉਸ ਦੀ ਵੀ ਇੱਕ ਕਲਿੱਪ ਦੇਖੋ।
Sim Bahadur Rana alias Sandeep son of Shiv Rana, ਜਿਹੜਾ ਨੇਪਾਲ ਦਾ ਰਹਿਣ ਵਾਲਾ ਆ, ਇਹਨੇ ਜਿਹੜਾ ਕੈਨੇਡੀ ਐਵਨਿਊ ਦੇ ਵਿੱਚ ਇਹ ਕੁੱਕ ਦਾ ਕੰਮ ਕਰਦਾ ਸੀਗਾ ਔਰ ਉੱਥੇ ਇਹਨੇ ਕੱਲ੍ਹ ਰਾਤ ਜਿਹੜਾ ਆ ਤੇ ਪਰਿਵਾਰਕ ਪਰੇਸ਼ਾਨੀ ਕਰਕੇ ਤੇ ਪਿਤਾ ਜੀ ਸਾਨੂੰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਾ ਕਾਫੀ ਬਿਮਾਰ ਰਹਿੰਦੇ ਸੀ, ਜਿਨ੍ਹਾਂ ਦਾ ਇਲਾਜ ਕਰਾ ਰਿਹਾ ਸੀ ਪਰ ਠੀਕ ਨਹੀਂ ਹੋ ਰਹੇ, ਤੇ ਉਸ ਵਜ੍ਹਾ ਕਰਕੇ ਜਿਹੜਾ ਇਹਨੇ ਪੱਖੇ ਦੇ ਨਾਲ ਲਟਕ ਕੇ ਫਾਹਾ ਲੈ ਕੇ ਤੇ ਇਹਨੇ ਆਤਮ ਹੱਤਿਆ ਕਰ ਲਈ।
ਸਰ, ਦੱਸਿਆ ਜਾ ਰਿਹਾ ਕਿ ਡਾਕਟਰ ਰਾਜਕੁਮਾਰ ਦੇ ਘਰ ਹੀ ਇਸਨੇ ਫਾਹ ਲਿਆ, ਡਾਕਟਰ ਰਾਜਕੁਮਾਰ ਕੋਈ ਨੌਕਰੀ ਕਰਦਾ ਸੀ ਇਹ।
ਜੀ ਹਾਂ, ਉਹਨਾਂ ਦੇ ਕੋਲ ਇਹ ਕੁੱਕ ਦਾ ਕੰਮ ਕਰਦਾ ਸੀ, ਬਟ ਉੱਥੇ
ਕਿਹਨਾਂ ਦੇ ਕੋਲ?
ਕਿੰਨਾ ਕੁ ਕਰਦਾ ਸੀ ਸਰ?
ਡਾਕਟਰ ਰਾਜਕੁਮਾਰ ਨੇ ਜਿਹੜੇ ਉਹਨਾਂ ਦੇ ਕੋਲ, ਔਰ ਉਹ ਬਕਾਇਦਾ ਉੱਥੇ ਉਹਨਾਂ ਦੇ ਕੋਲ ਕਾਫੀ ਜਿਹੜੇ ਉਹਨਾਂ ਦੇ ਕੋਲ ਲਾਂਗਰੀ ਦੇ ਤੌਰ ਤੇ, ਕੁੱਕ ਦੇ ਤੌਰ ਤੇ ਕੰਮ ਕਰਦੇ ਸੀ, ਜਿਨ੍ਹਾਂ ਨੂੰ ਉਹ ਬਤੌਰ ਬਕਾਇਦਾ ਆਪਣੀ ਫੈਮਿਲੀ ਵਾਂਗ ਸਾਰਿਆਂ ਨੂੰ ਡੀਲ ਕਰਦੇ ਸੀ, ਰੱਖਿਆ ਸੀ ਉੱਥੇ।
ਵੇਰਕਾ। ਸਰ, ਸ਼ਾਦੀਸ਼ੁਦਾ ਸੀ ਮੁਲਜ਼ਮ?
ਬਿਲਕੁਲ ਜੀ, ਸ਼ਾਦੀਸ਼ੁਦਾ ਸੀ, ਇੱਕ ਇਹਦੀ ਬੇਟੀ ਹੈ, ਦੋ ਬੇਟੇ ਨੇ ਛੋਟੇ, ਤਿੰਨ ਬੱਚੇ ਨੇ ਇਹਦੇ।
ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੁਣ?
ਪੁਲਿਸ ਵੱਲੋਂ ਕਾਰਵਾਈ ਇਹਦੀ ਜਿਹੜੇ ਘਰਦਿਆਂ ਦੇ ਸਾਹਮਣੇ ਜਿਹੜਾ ਬੁਲਾ ਕੇ ਅਸੀਂ ਬੋਡੀ ਨੂੰ ਪੱਖੇ ਨਾਲੋਂ ਲਾਹ ਕੇ ਵੀਡੀਓਗ੍ਰਾਫੀ ਕਰਨ ਤੋਂ ਬਾਅਦ ਜਿਹੜਾ ਇੱਥੇ ਹੁਣ ਇੱਕ ਸੌ ਚੁਹੱਤਰ ਦੀ ਜਿਹੜੀ ਆ ਸੀਆਰਪੀਸੀ ਤਹਿਤ ਜਿਹੜੇ ਇਹਦਾ ਪੋਸਟਮਾਰਟਮ ਕਰਵਾ ਰਹੇ ਤਾਂ ਕਿ ਵਜ੍ਹਾ ਮੌਤ ਤੋਂ ਜਾਣੂ ਹੋਇਆ ਜਾਵੇ।
ਸਰ, ਕੋਈ ਸੁਸਾਈਡ ਨੋਟ ਮਿਲਿਆ ਜੀ ਉੱਥੋਂ?
ਜੀ ਨਹੀਂ ਨਹੀਂ, ਇਹ ਬਕਾਇਦਾ ਚੈਕਿੰਗ ਦੇ ਦੌਰਾਨ ਅਸੀਂ ਸਰਚ ਕੀਤੀ ਸਾਰੇ ਰੂਮ ਦੀ ਵੀ, ਇਹਦੇ ਕੱਪੜਿਆਂ ਦੀ ਵੀ, ਬਟ ਕਿਸੇ ਤਰ੍ਹਾਂ ਦਾ ਕੋਈ ਵੀ ਸੁਸਾਈਡ ਨੋਟ ਨਹੀਂ ਮਿਲਿਆ।